ਮੁਹੱਲਾ ਰਿਸ਼ੀ ਨਗਰ ਵਿੱਚ ਸੈਦਾ ਮਹੱਲਾ, ਮੁਹੱਲਾ ਅਰੋੜਾ ਰਸਤਾ ਦੇ ਸਮੂਹ ਮੈਂਬਰਾਂ ਵੱਲੋਂ ਮੀਟਿੰਗ ਕੀਤੀ ਗਈ ਕਿ ਮੌਸਮ ਦੇ ਹਾਲਾਤ ਨੂੰ ਦੇਖਦੇ ਹੋਏ ਜਿਹੜਾ ਪ੍ਰੋਗਰਾਮ ਅੱਜ ਸ਼ੋਭਾ ਯਾਤਰਾ ਨਿਕਾਲਣੀ ਸੀਗੀ, ਉਹਦਾ ਪੋਸਟਪੋਨ ਕਰਦੇ ਹੋਏ ਇਹ ਸ਼ੋਭਾ ਯਾਤਰਾ ਅ, ਗਿਆਰਾਂ ਤਰੀਕ ਦਿਨ ਸ਼ਨੀਵਾਰ ਅਤੇ ਬਾਰਾਂ ਤਰੀਕ ਦਿਨ ਐਤਵਾਰ ਨੂੰ। ਸ਼ੋਭਾ ਯਾਤਰਾ ਜਿਹੜੀ ਹੈਗੀ ਉਹ ਸ਼ਨੀਵਾਰ ਨੂੰ ਨਿਕਾਲੀ ਜਾਵੇਗੀ, ਜਿਹੜਾ ਸਤਸੰਗ ਹੈਗਾ ਵਾ ਉਹ ਐਤਵਾਰ ਨੂੰ ਨਿਕਾਲਿਆ ਜਾਏਗਾ। ਸਾਰੇ ਮੁਹੱਲਾ ਨਿਵਾਸੀਆਂ ਵੱਲੋਂ, ਸ਼ਹਿਰ ਦੇ ਪਤਵੰਤੇ ਸੱਜਣਾਂ ਵੱਲੋਂ ਮੀਟਿੰਗ ਕੀਤੀ ਗਈ ਵੀ ਜਿਹੜੀ ਇਹ ਸ਼ੋਭਾ ਯਾਤਰਾ ਹੈਗੀ ਉਹਦੇ ਵਿੱਚ ਗਿਆਰਾਂ ਤਰੀਕ ਨੂੰ ਹੁੰਮ ਹੁਮਾ ਕੇ ਪਹੁੰਚਣ ਦੀ ਕਿਰਪਾਲਤਾ ਕੀਤੀ ਜਾਂਦੀ ਹੈ। ਸੰਗਤਾਂ ਨੂੰ ਇਹ ਅਹ, ਅਪੀਲ ਕੀਤੀ ਹੈ ਵੀ ਜਿਹੜਾ ਅੱਜ ਦਾ ਪ- ਉਹਨਾਂ ਦਾ ਪ੍ਰੋਗਰਾਮ ਹੈਗਾ ਵਾ ਉਹ ਗਿਆਰਾਂ ਤਰੀਕ ਨੂੰ ਉਲੀਕਿਆ ਹੈਗਾ ਵਾ, ਉਸ ਦਿਨ ਜੋ ਵੀ ਸ਼ਹਿਰ ਦੇ ਵਿੱਚ ਸਫਾਈ ਦੀ ਹੈਗੀ ਆ ਜਾਂ ਲੰਗਰ ਭੰਡਾਰੇ ਹੈਗੇ ਆ, ਉਸ ਦਿਨ ਆਯੋਜਿਤ ਕੀਤੇ ਜਾਣ।
ਸਭ ਤੋਂ ਪਹਿਲਾਂ ਜੈ ਵਾਲਮੀਕੀ, ਹਰ ਹਰ ਵਾਲਮੀਕੀ। ਸਮੂਹ ਸੰਗਤਾਂ ਨੂੰ ਮਹਾਰਾਜ ਦੇ ਪ੍ਰਗਟ ਦਿਵਸ ਦੀਆਂ ਲੱਖ ਲੱਖ ਵਧਾਈਆਂ। ਤੇ ਜਿਹੜਾ ਪ੍ਰੋਗਰਾਮ ਇਹ ਆਪਾਂ ਅੱਜ ਛੇ ਤਰੀਕ ਨੂੰ ਸ਼ੋਭਾ ਯਾਤਰਾ ਕਰਨੀ ਸੀ, ਉਹ ਬਾਰਿਸ਼ ਦੇ ਮੌਸਮ ਕਾਰਨ ਆਪਾਂ ਦੋ ਦਿਨ ਲੇਟ ਕੀਤਾ ਵਾ। ਉਹ ਪ੍ਰੋਗਰਾਮ ਗਿਆਰਾਂ ਤਰੀਕ ਦਿਨ ਸ਼ਨੀਵਾਰ ਨੂੰ ਕੀਤਾ ਜਾਏਗਾ, ਜਿਹਦੇ ਵਿੱਚ ਸੰਗਤਾਂ ਨੂੰ ਅਪੀਲ ਆ ਕਿ ਜੋ ਉਹਨਾਂ ਨੇ ਤਿਆਰੀਆਂ ਕੀਤੀਆਂ ਵਾ, ਉਹ ਉਹਨਾਂ ਦੇ ਅਸੀਂ ਧੰਨਵਾਦ ਕਰਦੇ ਹਾਂ, ਉਹਨਾਂ ਨੇ ਮਹਾਰਾਜ ਦੇ ਲਈ ਜੋ ਕੀਤਾ। ਪਰ ਅਸੀਂ ਬੇਨਤੀ ਕਰਦੇ ਹਾਂ ਕਿ ਉਹ ਪ੍ਰੋਗਰਾਮ ਉਹਨਾਂ ਨੇ ਕਰਨ ਕਿ ਉਹ ਸ਼ਨੀਵਾਰ ਨੂੰ ਕੀਤਾ ਜਾਵੇ। ਉਹਨਾਂ ਵੱਲੋਂ ਜੋ ਵੀ ਉਹਨਾਂ ਨੇ ਤਿਆਰੀਆਂ ਕੀਤੀਆਂ, ਜਿਸ ਤਰ੍ਹਾਂ ਕਿਸੇ ਨੇ ਲੰਗਰ ਲਾਏ ਆਪਣੇ ਜਾਂ ਕੋਈ ਹੋਰ ਵੀ ਤਰ੍ਹਾਂ ਦਾ ਉਹਨਾਂ ਨੇ ਕੋਈ ਅਰੇਂਜਮੈਂਟ ਕੀਤੇ ਆ, ਉਹ ਸਾਡਾ ਸਹਿਯੋਗ ਸ਼ਨੀਵਾਰ ਨੂੰ ਹੀ ਦੇਣ ਤੇ ਐਤਵਾਰ ਜੋ ਸਾਡਾ ਪ੍ਰੋਗਰਾਮ ਆ ਉਹ ਅਸੀਂ ਮਹਾਰਾਜ ਦੇ ਮੰਦਰਾਂ ਦੇ ਵਿੱਚ ਆਪਣੇ ਧਾਰਮਿਕ ਸਮਾਗਮ ਕਰਾਂਗੇ। ਧੰਨਵਾਦ।